ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਤੋਕੜ ਗਾਵਾਂ ਨੇ ਜੀ ਤੇ ਇੱਕ ਤੋਕੜ ਗੱਭਣ ਚੈੱਕ ਪਾਸ ਨੇ ਜੀ। ਮੇਰੀ ਸਪੈਸ਼ਲੀ ਬੇਨਤੀ ਹੁੰਦੀ ਹੈ ਵੀਰੇ, ਜਦੋਂ ਗੱਲ ਤੋਕੜ ਗੱਭਣ ਦੀ ਆ ਜੇ ਤਾਂ ਆਪਦੀ ਬਾਈ ਦੇ ਘਰੋਂ ਚੈੱਕ ਕਰਵਾ ਕੇ ਲੈ ਜਾਇਆ ਕਰੋ ਆਪਦੇ ਪਰਸਨਲ ਡਾਕਟਰ ਤੋਂ, ਕਿਉਂਕਿ ਮਾਲ ਸਾਰਾ ਖਰੀਦਿਆ ਵਾ ਹੁੰਦਾ ਹੀ ਆ ਬਾਈ ਦਾ, ਜਿੰਨੇ ਆ ਕਦੀ ਆਪਾਂ ਵੀਡੀਓ ਬਣਾਈ ਦੀ ਆ।
ਹਾਂ ਚੁੱਪ ਕਰ।
ਜੇ ਕੋਈ ਸੂਇਆ ਸਵਾਇਆ ਜਾਂ ਤੋਕੜ ਨਾਗ ਹੁੰਦਾ, ਉਹਦੀ ਵੀਰੇ ਮਿਲਕਿੰਗ ਕਰਕੇ ਜ਼ਰੂਰ ਲੈ ਜਾਇਆ ਕਰੋ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਹੱਕ ਹੁੰਦਾ ਤਸੱਲੀ ਕਰਨ ਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾ ਵਿੱਕੀ, ਪਿੰਡ ਰਾਮੂ ਵਾਲਾ ਹਰਚੋਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
ਨੜਿਨਵੇਂ ਇੱਕ ਅਠਤਾਲੀ ਇਕੱਤੀ ਤਿੰਨ ਪਝੱਤਰ।
ਅੱਜ ਤਿੰਨ ਨਗ ਆ ਜੀ, ਜਿਹੜੀ ਪਹਿਲਾਂ ਆਪਾਂ ਇੱਕ ਤੋਕੜ ਗੱਭਣ ਦੀ ਪਾਈ ਸੀ ਵੈਗੇ ਜੀ।
ਹਾਂ, ਅੱਜ ਤਿੰਨ ਆ ਜੀ। ਉਹ ਬਹੁਤ ਚੱਲੀ।
ਠੀਕ ਹੈ ਜੀ, ਬਹੁਤ ਫੋਨ ਆ ਗਏ।
ਹਾਂ, ਬਹੁਤ ਬਹੁਤ ਫੋਨ ਆਏ ਉਹਦੇ ਤਾਂ ਮੈਨੂੰ।
ਠੀਕ ਹੈ ਜੀ, ਅੱਜ ਇਹ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ, ਕਦੋਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਆ। ਇਹਨੂੰ ਹੋ ਗਏ ਹੋਣਗੇ ਚਾਰ ਕੁ ਮਹੀਨੇ ਹੋ ਗਏ ਹੋਣੇ ਸੂਈ ਨੂੰ।
ਏ ਆਈ ਵਗੈਰਾ ਹੋਈ ਹੈ ਜੀ?
ਨਹੀਂ, ਇਹ ਹੁਣ ਬਣਦੀ ਆ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦਸ ਕਿਲੋ ਕੰਡੇ ਵਾਲਾ।
ਜੋਕ ਕੇ ਦੇ ਦਾਂਗੇ।
ਹਾਂ, ਪੂਰਾ ਜੋਕ ਕੇ ਦਵਾਂਗੇ।
ਥਣਾਂ ਦੀ ਡਨ ਹੈ ਜੀ, ਠੰਡੀ ਸੀਲ ਹੈ ਜੀ।
ਥਣਾ ਦੀ ਪੂਰੀ ਓਕੇ ਆ, ਪੂਰੀ ਪੂਰੀ ਠੰਡੀ ਸੀ।
ਤੋੜ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਲਗਭਗ ਚਾਰ ਮਹੀਨੇ ਸਮਾਂ ਹੋ ਗਿਆ ਸੂਈ ਨੂੰ ਜੀ। ਨੈਟ ਦਸ ਕਿਲੋ ਦੁੱਧ ਆ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਮਿਲਕਿੰਗ ਕਰ ਸਕਦਾ ਜੀ। ਬਾਈ ਦੇ ਘਰੋਂ ਜੋਕ ਕੇ ਲੈ ਜੇ। ਇਸ ਵਕਤ ਬਾਈ ਦੱਸਦਾ ਕਿ ਹੀਟ 'ਚ ਆ ਜੀ, ਕੋਈ ਏ ਆਈ ਨਹੀਂ ਹੋਈ। ਆਪਾਂ ਐਵੇਂ ਕਹਿ ਦਈਏ ਵੀਰੇ ਮਹੀਨੇ ਦੀ ਬਣੀ ਆ, ਪੰਦਰਾਂ ਦਿਨਾਂ ਦੀ ਬਣੀ ਆ। ਮੋੜ ਲਈ ਵੀਰੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਟੈਮਕਣਾ ਜਾਂ ਵੈਸੇ ਹੀ ਆ ਵੀਰੇ?
ਇਹ ਵੈਸੇ ਊਂ ਹੀ ਮਾੜਾ ਜਿਹਾ ਬਸ, ਇਹ ਗੱਲ ਦਾ ਨਹੀਂਗਾ।
ਠੀਕ ਆ ਜੀ, ਇੱਕ ਮਾੜਾ ਜਿਹਾ ਥਣ ਦੇ ਨਾਲ ਟੈਮਕਣਾ ਜਾਂ ਵੈਸੇ ਹੀ ਆ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ, ਸੋਹਣਾ ਮੋਟਾ ਥਣ ਲੱਗਿਆ ਵਾ ਹੱਥੀ ਚਵਾਈ ਵਾਲਾ, ਕਰ ਲਓ ਜੀ ਚੈੱਕ। ਠੰਡੀ ਸੀਲ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ।
ਪੂਰੀ ਗਾਰੰਟੀ ਠੰਡੀ ਸੀਲ ਦੀ, ਜੇ ਮਰਜ਼ੀ ਬੰਦਾ ਬਹਿ ਜਾ।
ਵੱਡੀ ਆ ਵੈੜ ਵੀਰੇ, ਕੋਈ ਆਏ ਨਹੀਂ ਛੇਟੀ ਆ, ਚੰਗੇ ਦੁੱਧ ਦੀ ਮਾਲਕਣ ਹੋਊਗੀ ਸੱਜਰ। ਡਿਮਾਂਡ ਇਹਦੀ ਵੀਰੇ
ਇਹ ਆਪਾਂ ਦੇ ਦਿਆਂਗੇ ਸੈਂਤੀ ਹਜ਼ਾਰ ਦੀ।
ਹੋ ਜੂ ਮਾਨਤਾਨ?
ਹਾਂ, ਛੋੜ ਕਰ ਦਿਆਂਗੇ।
ਠੀਕ ਹੈ ਜੀ, ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ। ਦੋ ਨੰਬਰ ਨਗ ਵੀਰੇ, ਸੂਆ ਕਿੰਨਵਾਂ ਜੀ,
ਇਹ ਦੂਜਾ ਸੂਆ ਸੂਈ ਆ, ਤੀਜੇ ਵਾਸਤੇ ਗੱਭਣ ਆ।
ਕਿੰਨੇ ਸਮੇਂ ਦੀ ਜੀ?
ਇਹ ਚਾਰਾਂ ਮਹੀਨੇ ਦੀ ਗੱਭਣ ਆ, ਚੈੱਕ ਪਾਸ।
ਚੈੱਕ ਪਾਸ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਪੰਜ ਕਿਲੋ, ਦੁੱਧ ਛੇ ਆ, ਪੰਜ ਮੰਨ ਕੇ ਲੈ ਕੇ ਜਾਵੇ ਕੋਈ ਵੀ।
ਥਣਾਂ ਦੀ ਡੰਨ ਹੈ ਜੀ।
ਥਣਾ ਦੀ ਪੂਰੀ ਓਕੇ ਆ ਜੀ।
ਤੋੜ ਕੇ ਦਿਖਾ ਦੀ ਵੀਰੇ। ਦੂਜਾ ਸੂਆ ਸੂਈ ਹੋਈ ਆ, ਤੀਜੇ ਵਾਸਤੇ ਗੱਭਣ, ਚੈੱਕ ਪਾਸ ਆ, ਚਾਰ ਮਹੀਨਿਆਂ ਦੀ ਚੈੱਕ ਆ ਜੀ, ਤੁਸੀਂ ਆਪਦੀ ਚੈੱਕ ਕਰਵਾ ਕੇ ਲੈ ਜਾਓ।
ਦੁੱਧ ਛੇ ਕਿਲੋ ਹੀ ਆ, ਪੰਜ ਮੰਨ ਕੇ ਆ ਜੀ ਕੋਈ ਵੀਰ।
ਪੰਜ ਮੰਨ ਕੇ ਆ ਜੇ ਜਿਹੜਾ ਮਰਜ਼ੀ ਭੈਣ ਭਰਾ ਚੋ ਲਵੇ ਆ ਕੇ।
ਠੀਕ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ, ਫੋੜ ਛਾਂਗ ਭੋਰਾ ਵੀ ਨਹੀਂ। ਚੈੱਕ ਕਰੋ ਥਣ ਦਾ ਸਾਈਜ਼ ਜੀ, ਆਪਾਂ ਨੇੜੇ ਤੋਂ ਵੀ ਦਿਖਾ ਦਿੰਨੇ ਆ। ਲੈ ਚੱਲੀ ਵੀਰੇ। ਬਾਕੀ ਆ ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ, ਵਜਨ ਵੀ ਚੰਗਾ ਜੀ, ਹਵਾਨਾ ਸੋਹਣਾ ਜੀ, ਫਿਟਨੈਸ ਵਾਲਾ। ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਹਾਂ, ਜੇ ਸ਼ਾਮ ਨੂੰ ਬਣਾਉਂਦੇ ਤਾਂ ਹਵਾਨਾ ਭਰਿਆ ਹੋਣਾ ਸੀ। ਪੰਜ ਕਿਲੋ ਦੁੱਧ ਆਪਦਾ ਜੋਖ ਕੇ ਲੈ ਜਾਓ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹ ਆਪਾਂ ਪੈਂਤੀ ਹਜ਼ਾਰ ਦੀ ਦੇ ਦਿਆਂਗੇ।
ਜੋੜਾ ਲੈ ਜੇ ਸੱਜਣ ਕੋਈ।
ਜੋੜਾ ਲੈ ਜੇ ਕੋਈ ਮਾਣ ਤਾਣ ਹੋਰ ਕਰ ਦਿਆਂਗੇ ਥੋੜਾ ਜਿਹਾ।
ਠੀਕ ਆ ਵੀਰੇ। ਤੇ ਤਿੰਨ ਨੰਬਰ ਨਗ ਆ ਗਿਆ ਜੀ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲੇ ਸੂਏ ਸੂਈ ਆ।
ਦੰਦੋ ਜੀ?
ਦੰਦੋਂ ਮੈਂ ਦੇਖੀ ਨਹੀਂ ਵੈਸੇ, ਖੀਰ ਕੋਈ ਹੋਊਗੀ ਬੱਚੀ, ਕਹਿੰਦੇ ਵੀ ਘਰ ਦੀ ਸੀਗੀ ਤੇ ਸਾਲ ਡੇਢ ਕੁ ਸਾਲ ਚ ਬਣ ਗਈ ਸੀ ਕਹਿੰਦੇ ਸੀ।
ਠੀਕ ਆ ਜੀ। ਚਲੋ ਜਿੰਨੀ ਮਰਜ਼ੀ ਹੋਵੇ, ਆਪਾਂ ਦੰਦਾਂ ਦਾ ਕਹਿ ਕੇ ਨਹੀਂ ਦੇਣਾ।
ਹਾਂ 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 ਨਾਰਮਲ।
ਨਾਰਮਲ ਹਾਈਟ ਆ, ਪਹਿਲਾਂ ਦੱਸ ਦਿੰਨੇ ਆ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਸ ਟਾਈਮ ਨੌ ਕਿਲੋ ਤਿਆਰ ਆ, ਅੱਠ ਮੰਨ ਕੇ ਜਿਹੜਾ ਮਰਜ਼ੀ ਭੈਣ ਭਰਾ ਚੋ ਜਾਵੇ।
ਥਣਾਂ ਦੀ ਡਨ ਜੀ?
ਥਣਾ ਦੀ ਪੂਰੀ ਓਕੇ ਆ।
ਤੋੜ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ, ਦੰਦ ਬਾਈ ਦੱਸਦਾ, ਆਪਾਂ ਚੈੱਕ ਨਹੀਂ ਕੀਤੇ ਜੀ।
ਸੂਈ ਨੂੰ ਦੋ ਮਹੀਨੇ ਹੋ ਗਏ ਆ ਤੇ ਹੁਣ ਏ ਆਈ ਕਰਾਉਣ ਵਾਲੀ ਆ, ਅੱਜ ਬਣਦੀ ਆ ਵੈੜ।
ਠੀਕ ਹੈ ਜੀ। ਠੀਕ ਹੈ ਜੀ। ਇਹ ਵੱਛੀਆਂ ਦੇ ਭਾਅ 'ਚ ਹੀ ਦੇ ਦੇਣੀ ਹੈ।
ਹਾਂ ਦੇ ਦਿਆਂ ਕੋਈ ਨੀ।
ਠੀਕ ਹੈ ਜੀ। ਹਾਈਟ ਨਾਰਮਲ ਪਹਿਲਾਂ ਹੀ ਦੱਸ ਦਿੰਨੇ ਆ ਵੀਰੇ, ਨੌ ਕਿਲੋ ਦੁੱਧ ਆ, ਤੁਸੀਂ ਆਪਦੀ ਮਿਲਕਿੰਗ ਕਰ ਸਕਦਾ ਕੋਈ ਵੀ ਸੱਜਣ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਮੋੜ ਲਿਆਈ ਵੀਰੇ। ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਠੰਡੀ ਸੀਲ ਪੂਰੀ ਆ ਵੀਰੇ।
ਹਾਂ ਪੂਰੀ, ਜਿਵੇਂ ਮਰਜ਼ੀ ਚੋਈ ਜਾਵੇ।
ਇਹਦਾ ਫਿਰ ਛੋਟਾ ਜਿਹਾ ਭਾਅ ਵੀਰੇ?
ਇਹ ਦੇ ਦਿਆਂਗੇ ਆਪਾਂ ਚੌਵੀ ਹਜ਼ਾਰ ਦੀ।
ਚੌਵੀ ਹਜ਼ਾਰ ਦੀ।
ਹਾਂ
ਠੀਕ ਆ। ਇਹ ਬਾਈ ਕਹਿੰਦਾ ਚੌਵੀ ਹਜ਼ਾਰ ਦੀ ਦੇ ਦਾਂਗੇ, ਵੱਛੀਆਂ ਵਾਲਾ ਭਾਅ ਵੀਹ ਪੱਚੀ ਹਜ਼ਾਰ ਦੀ ਤਾਂ ਖਾਲੀ ਵੱਛੀ ਆਉਂਦੀ ਆ। ਇਹ ਤੁਹਾਨੂੰ ਵੱਛੀ ਵੀ ਬਣ ਜਾਣੀ ਆ ਤੇ ਦੁੱਧ ਦਾ ਖਰਚਾ ਨਿਕਲ ਹੀ ਆਉਣਾ।
ਇਹ ਜਿਵੇਂ ਮਰਜ਼ੀ ਬੰਦਾ ਬਹਿ ਜਾਵੇ, ਅੱਜ ਥੋੜੀ ਬਣਦੀ ਕਰਕੇ ਤਾਂ ਕਰਦੀ ਆ, ਜਿਵੇਂ ਮਰਜ਼ੀ ਬਹਿ ਜਾ।
ਆਪਾਂ ਅੱਜ ਹੀਟ ਚ ਆ, ਬਾਈ ਦੱਸਦਾ ਕਿ ਆਪਾਂ ਨੀ ਏ ਆਈ ਕਰਾਈ, ਉਹ ਅਗਲਾ ਹੀ ਕਰਾਊਗਾ ਵਾਲਾ ਸੱਜਣ। ਬਾਕੀ ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।